ਇਹਦਾ ਮੈਨੂੰ ਨਹੀਂ ਆਈਡੀਆ ਕਿ ਕੀ ਲਿਖਿਆ। ਤੁਸੀਂ ਮੈਨੂੰ ਇਹ ਗੁਰਮੁਖੀ ਦੇ ਵਿੱਚ ਜੋ ਲਿਖਿਆ ਵਾ ਉਹ ਮੈਨੂੰ ਦੱਸਣਾ ਵਾ ਕਿ ਕੀ ਆ ਜੀ। ਉੱਪਰ ਤੁਸੀਂ ਚੈੱਕ ਕਰੋ, ਲਾਈਕ ਬਹੁਤ ਜ਼ਿਆਦਾ ਮਾਸ਼ਾਅੱਲਾ ਸੋਹਣਾ ਬਣਾਇਆ ਹੋਇਆ ਵਾ। ਸੋ ਬਾਈ ਕਿੱਲੇ ਜਿਹੜੇ ਇਹਦੇ Gurdwara ਸਾਹਿਬ ਦੇ ਆਸੇ-ਪਾਸੇ ਪੈਲੀ ਆ, ਉਹ ਸਾਰੀ Gurdwara ਸਾਹਿਬ ਦੇ ਅੰਡਰ ਆ ਹਲੇ ਵੀ। ਇਸ ਟਾਈਮ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਮਹਾਰਾਜਾ ਬਹਿੰਦਾ ਸੀ, ਬਾਕੀ ਰਾਇਆ ਐਂਡ ਜਿਹੜੇ ਬੰਦੇ ਫੈਸਲੇ ਕਰਾਉਣ ਵਾਲੇ ਹੁੰਦੇ ਸੀ ਉਹ ਆਉਂਦੇ ਹੁੰਦੇ ਸੀ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਖਾਸ ਆ, ਬਹੁਤ ਅਹਿਮ ਆ, ਇੰਪੋਰਟੈਂਟ ਆ ਉਹ ਸਾਡੇ ਵਾਸਤੇ, ਸਾਡੇ ਚੜ੍ਹਦੇ ਪੰਜਾਬ ਦੇ ਵੀਰਾਂ ਵਾਸਤੇ, ਸਾਡੇ ਪੰਜਾਬ ਵਾਸਤੇ ਤੇ ਪੂਰੀ ਪੰਜਾਬੀ ਜਗਤ ਵਾਸਤੇ। ਸੋ ਅਸੀਂ ਇਸ ਟਾਈਮ ਖੜੇ ਆ ਜ਼ਿਲ੍ਹਾ ਸਾਹੀਵਾਲ, ਜਿਹਦਾ ਪੁਰਾਣਾ ਨਾਮ ਮਿੰਟਗੁਮਰੀ ਆ, ਤਹਿਸੀਲ ਚੀਚਾਵਤਨੀ, ਤਾਂ ਜਿਹੜਾ ਇੱਕ ਸ਼ਹਿਰ ਆ Harrapa, Harrapa Civilisation ਬਾਰੇ ਸਾਰਿਆਂ ਨੂੰ ਪਤਾ। ਸੋ ਉਹਦੇ ਬਾਰੇ ਆਪਾਂ ਥੋੜਾ ਜਿਹਾ ਬਾਅਦ ਚ ਗੱਲ ਕਰਦੇ ਹਾਂ। ਤਾਂ ਇਸ ਟਾਈਮ ਅਸੀਂ ਖੜੇ ਹਾਂ ਜੀ ਐਸੀ ਥਾਂ ਤੇ, ਐਸੀ ਸਥਾਨ ਤੇ, ਐਸੀ ਜਗ੍ਹਾ ਤੇ ਜਿਹਨੂੰ ਬੋਲਿਆ ਜਾਂਦਾ ਵਾ ਨਾਨਕਸਰ। ਇਸ ਜਗ੍ਹਾ ਦੇ ਉੱਤੇ Gurdwara ਸਾਹਿਬ ਆ, Gurdwara ਸਾਹਿਬ ਨਾਨਕਸਰ, ਠੀਕ ਆ। ਸੋ ਮੈਂ ਉਹਦੇ ਗੇਟ ਦੇ ਸਾਹਮਣੇ ਖੜਾ ਇਸ ਟਾਈਮ, ਉਹਦੇ ਦਰਵਾਜ਼ੇ ਦੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਦਰਵਾਜ਼ੇ ਆ, ਇਹ ਆ ਜਿਹੜਾ ਦਰਵਾਜ਼ਾ ਇਹ ਜੀ ਬਹੁਤ ਪੁਰਾਣਾ, ਮਤਲਬ ਜਦੋਂ ਦਾ ਇਹ Gurdwara ਸਾਹਿਬ ਬਣਿਆ ਉਦੋਂ ਦਾ ਹੀ ਆ, ਠੀਕ ਆ। ਇਸ Gurdwara ਸਾਹਿਬ ਦੀ ਜਿਹੜੀ ਤਾਮੀਰ ਆ ਉਹ ਅਠਾਰਾਂ ਦਸੰਬਰ ਉੱਨੀ ਸੌ ਇਕਤਾਲੀ ਨੂੰ ਸਟਾਰਟ ਹੋਈ ਸੀ, ਠੀਕ ਆ। ਉਹ ਮੈਂ ਨਾਲ ਇੱਕ ਲਿਸਟ ਲਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਤੇ ਸਾਰੀ ਡਿਟੇਲ ਲਿਖੀ ਹੋਈ ਆ। ਸੋ ਇਹ ਦਰਵਾਜ਼ਾ ਉਦੋਂ ਦਾ ਹੀ ਆ, ਉੱਨੀ ਸੌ ਇਕਤਾਲੀ ਦਾ ਹੀ ਲੱਗਾ ਹੋਇਆ ਵਾ। ਸੋ ਆਪਾਂ ਅੰਦਰ ਐਂਟਰ ਹੁੰਨੇ ਆ ਤੇ ਨਾਲ ਥੋੜਾ ਜਿਹਾ ਦੱਸਦਾ ਚੱਲਾਂ ਕਿ ਇਹ ਇਸ ਟਾਈਮ ਸਕੂਲ ਦੇ ਵਿੱਚ ਕਨਵਰਟ ਹੋ ਚੁੱਕਿਆ ਵਾ। ਜਦੋਂ ਪਾਕਿਸਤਾਨ ਬਣਿਆ ਸੀ, ਪਾਕਿਸਤਾਨ ਬਣਨ ਤੋਂ ਬਾਅਦ ਇਹ ਸਕੂਲ 'ਚ ਕਨਵਰਟ ਹੋ ਗਿਆ। ਸੋ ਆਪਾਂ ਅੰਦਰ ਐਂਟਰ ਹੋ ਚੁੱਕੇ ਹਾਂ ਜੀ। ਸੋ ਸਭ ਤੋਂ ਪਹਿਲਾਂ ਆਹ ਚੈੱਕ ਕਰ ਸਕਦੇ ਹੋ, ਜਦੋਂ ਆਪਾਂ ਗੋਲਡਨ ਟੈਂਪਲ ਜਾਈਦਾ ਉੱਥੇ ਵੀ ਇਸ ਤਰ੍ਹਾਂ ਦੀ ਹੁੰਦਾ ਵਾ, ਤਲਾਬ ਬਣਿਆ ਹੁੰਦਾ ਵਾ ਪਾਣੀ ਵਾਲਾ, ਜਿਹਦੇ ਵਿੱਚ I think Ganga ਜਲ ਜਾਂ ਕੋਈ, ਮੈਨੂੰ ਥੋੜਾ ਆਈਡੀਆ ਉਸ ਚੀਜ਼ ਬਾਰੇ ਨਹੀਂ ਹੈਗਾ ਸਿਰਫ। ਸੋ ਤੁਸੀਂ ਭਰਾ ਸਾਰੇ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਆਹ ਜਿਹੜਾ ਸਾਰਾ ਏਰੀਆ ਵਾ ਇਹ ਪਾਣੀ ਵਾਲਾ ਤਲਾਬ ਵਾਲਾ, ਲੇਕਿਨ ਮਜ਼ੇ ਦੀ ਚੀਜ਼ ਇਹ ਆ ਕਿ ਇਹਨੂੰ ਹਲੇ ਤੱਕ ਵੈਲ ਮੇਨਟੇਨ ਕੀਤਾ ਹੋਇਆ ਵਾ, ਉੱਦਾਂ ਹੀ ਰੱਖਿਆ ਹੋਇਆ ਵਾ ਜਿੱਦਾਂ ਕਿ ਇਹ ਇਹ ਮਤਲਬ ਉਸ ਟਾਈਮ ਸੀ, ਜਿੱਦਾਂ ਉਸ ਟਾਈਮ ਸੀ ਸੇਮ ਸੇਮ ਉਦਾਂ ਦਾ ਹੀ ਆ, ਵੈਲ ਮੇਨਟੇਨ, ਵੈਲ ਡਿਸਿਪਲਨ, ਮਤਲਬ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਖੂਬਸੂਰਤ ਵਿਊ, ਠੀਕ ਆ। ਇੱਕ ਚੀਜ਼ ਵੀ ਤੁਸੀਂ ਕਹਿ ਸਕਦੇ ਹੋ ਇੱਚੀ ਬੀਚੀ ਇਹਦੇ ਵਿੱਚ ਚੇਂਜ ਨਹੀਂ ਹੈਗੀ, ਸਭ ਪੁਰਾਣਾ ਹੀ ਆ। ਇੱਟਾਂ ਚੈੱਕ ਕਰ ਸਕਦੇ ਹੋ ਸਾਰੀਆਂ। ਸੋ ਅੰਦਰ ਇਹਦੇ ਕੋਈ ਚੀਜ਼ ਨਹੀਂ ਹੈਗੀ, ਮਤਲਬ ਬਿਲਕੁਲ ਸਾਫ ਸੁਥਰਾ ਮਾਸ਼ਾਅੱਲਾ, ਕਿਆ ਬਾਤ ਆ। ਸੋ ਆਪਾਂ ਹੁਣ ਅੰਦਰ ਐਂਟਰ ਹੁੰਨੇ ਆ Gurdwara ਸਾਹਿਬ ਦੇ। ਲਓ ਜੀ, ਅੰਦਰ ਐਂਟਰ ਹੁੰਨੇ ਆ ਤੇ ਆ ਉੱਪਰ ਲਿਖਿਆ ਹੋਇਆ ਜੀ ਕਿ ਮਾਂ ਕੀ ਗੋਦ ਸੇ ਕਬਰ ਤੱਕ ਇਲਮ ਹਾਸਲ ਕਰੋ, ਕਿ ਮਾਂ ਦੀ ਝੋਲੀ ਚੋਂ ਲੈ ਕੇ ਕਬਰ ਤਾਈਂ ਇਲਮ ਹਾਸਲ ਕਰੋ। ਤੇ ਅੰਦਰ ਅੰਦਰ ਐਂਟਰ ਹੋ ਚੁੱਕੇ ਆ ਜੀ ਆਪਾਂ Gurdwara ਸਾਹਿਬ। ਸੋ ਕਿਆ ਬਾਤ ਆ ਮਾਸ਼ਾਅੱਲਾ, ਸੇਮ ਜਿਸ ਤਰ੍ਹਾਂ ਦੀ ਚੀਜ਼ ਉਸ ਟਾਈਮ ਸੀ ਉਦਾਂ ਹੀ ਹਲੇ ਆ, ਮਤਲਬ ਈਚੀ ਬੀਚੀ ਸੇਮ ਟੂ ਸੇਮ ਆ। ਤੇ ਇਸ ਟਾਈਮ ਆਪਾਂ ਜਿਹੜਾ ਮੌਜੂਦ ਆ ਜੀ Gurdwara ਸਾਹਿਬ ਅੰਦਰ, ਆਹ ਦੇਖ ਸਕਦੇ ਹੋ ਜੀ ਇਹ ਮੜੀ ਅੰਦਰ, ਇਹਦੇ ਉੱਤੇ ਲਿਖਿਆ ਵੀ ਹੋਇਆ ਵਾ ਬਕਾਇਦਾ ਕਿ ਜੁੱਤੇ ਦੀ ਜਿਹੜੀ ਜੁੱਤੀ ਆ ਉਹ ਬਾਹਰ ਲਾਉਣੀ ਹੈ, ਠੀਕ ਆ, ਅੰਦਰ ਜੁੱਤੀ ਪਾ ਕੇ ਐਂਟਰ ਨਹੀਂ ਹੋਣਾ। ਇਹਦੇ ਬਾਰੇ ਚੀਜ਼ ਲਿਖੀ ਜਾ ਚੁੱਕੀ, ਪਹਿਲਾਂ ਵੀ ਲਿਖੀ ਆ। ਸੋ ਆਪਾਂ ਹੁੰਨੇ ਅੰਦਰ ਐਂਟਰ, ਇਹ ਮੜੀ ਜੀ। ਸੋ ਇਹ Gurdwara ਸਾਹਿਬ ਜਿਹੜਾ ਇਹ ਉੱਨੀ ਸੌ ਇਕਤਾਲੀ ਦੇ ਵਿੱਚ ਤਮੀਰ ਹੋਇਆ ਸੀ, ਤਾਂ ਇਹਨੂੰ ਤਮੀਰ ਕਰਨ ਦੇ ਵਿੱਚ ਜਿਹੜਾ ਹੱਥ ਸੀ ਜੀ ਉਹ ਜੀ ਜੀ, ਉਹ ਮੈਂ ਦਿਖਾਣਾ ਨਾ, ਇਹਦੇ ਬਾਰੇ ਵੀ ਤੁਹਾਨੂੰ ਮੈਂ ਇਨਫੋਰਮੇਸ਼ਨ ਦਿੰਦਾ। ਇਹਦਾ ਮੈਨੂੰ ਨਹੀਂ ਆਈਡੀਆ ਕਿ ਕੀ ਲਿਖਿਆ। ਤੁਸੀਂ ਮੈਨੂੰ ਇਹ ਗੁਰਮੁਖੀ ਦੇ ਵਿੱਚ ਜੋ ਲਿਖਿਆ ਵਾ ਉਹ ਮੈਨੂੰ ਦੱਸਣਾ ਵਾ ਕਿ ਕੀ ਆ ਜੀ। ਸੋ ਆਪਾਂ ਇਧਰੋਂ ਵੀ ਦਿਖਾ ਦਿੰਦੇ ਹਾਂ, ਹੋ ਸਕਦਾ ਵੀ ਉਹ ਪੁੱਠਾ ਪਾਸਾ ਹੋਵੇ। ਲਓ ਜੀ,
ਸਾਨੂੰ ਪੁੱਠੇ ਸਿੱਧੇ ਦਾ ਵੀ ਪਤਾ।
ਨਹੀਂ ਨਹੀਂ ਆਈਡੀਆ ਨਹੀਂ ਨਾ ਹੋ ਰਿਹਾ। ਸੋ ਇਹ ਅੰਦਰ ਆਪਾਂ ਐਂਟਰ ਹੋ ਚੁੱਕੇ ਹਾਂ। ਸੋ ਆ ਜੀ ਮੜੀ, ਹਾਂ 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 ਉਹ ਸੇਮ ਆ, ਬਸ ਇਹ ਆ ਵੀ ਹਾਂ ਥੋੜਾ ਜਿਹਾ ਪੱਥਰ ਲਾ ਕੇ ਉਹਨੂੰ ਵੈਲ ਮੇਨਟੇਨ ਕਰ ਦਿੱਤਾ ਗਿਆ ਵਾ, ਲੇਕਿਨ ਜਗ੍ਹਾ ਸਥਾਨ ਸੇਮ ਆ।
ਵੀ ਉਹੀ ਹੈ, ਯਾਨੀ ਚੇਂਜ ਨਹੀਂ ਕੀਤੀ ਗਈ। ਪੱਥਰ ਲੱਗਦੀ, ਮੰਦਰ ਲੱਗਦੀ ਸ਼ਾਇਦ।
ਸੋ ਆਹ ਤੁਸੀਂ ਚੈੱਕ ਕਰ ਸਕਦੇ ਹੋ, ਆਹ ਮੜੀ ਆ। ਬਸ ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਇਹ ਦੱਸਿਓ ਕਿ ਮੜੀ ਦਾ ਸਹੀ ਮੀਨਿੰਗ ਕੀ ਆ, ਕਿ ਬਾਬਾ ਜੀ ਇੱਥੇ ਬੈਠੇ ਰਹੇ ਨੇ ਜਾਂ ਇੱਥੇ ਜਿਹੜਾ ਦਸਵਾਂ ਗੁਰੂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਸੋ ਬਾਣੀ ਉਹ ਰੱਖੀ ਗਈ ਸੀ ਇੱਥੇ, ਜਾਂ ਜੋ ਵੀ ਤੁਸੀਂ ਉਹ ਇਨਫੋਰਮੇਟਿਵ, ਮਤਲਬ ਮੈਨੂੰ ਇਨਫੋਰਮੇਸ਼ਨ ਨਹੀਂ ਹੈ, ਮੈਂ ਤੁਹਾਨੂੰ ਰੋਂਗ ਇਨਫੋਰਮੇਸ਼ਨ ਨਹੀਂ ਦੇ ਸਕਦਾ। ਸੋ ਤੁਸੀਂ ਮੈਨੂੰ ਲਾਜ਼ਮੀ ਦੱਸਿਓ ਕਮੈਂਟ ਕਰਕੇ ਨਾ। ਸੋ ਬਾਕੀ ਆਹ ਜਗ੍ਹਾ ਮੜੀ ਐਂਡ ਉੱਪਰ ਉੱਪਰ ਤੁਸੀਂ ਚੈੱਕ ਕਰੋ, ਲਾਈਕ ਬਹੁਤ ਜ਼ਿਆਦਾ ਮਾਸ਼ਾਅੱਲਾ ਸੋਹਣਾ ਬਣਾਇਆ ਹੋਇਆ ਵਾ। ਚਾਰ ਰੋਸ਼ਨਦਾਨ ਬਣਾਏ ਆ, ਤਾਂ ਉੱਪਰ ਬਹੁਤ ਸੋਹਣਾ ਰੰਗ ਰੋਗਨ ਕੀਤਾ ਹੋਇਆ। ਕਿਆ ਬਾਤ ਆ ਜੀ, ਮਾਸ਼ਾਅੱਲਾ ਕਿਆ ਬਾਤ ਆ। ਲਾਈਕ ਮਤਲਬ ਕਿ ਬਹੁਤ ਸੋਹਣੀ ਚੀਜ਼ ਨੂੰ ਮੇਨਟੇਨ ਕੀਤਾ ਹੋਇਆ ਵਾ। ਸੋ ਤੁਹਾਨੂੰ ਮੈਂ ਸਾਰਾ ਦਿਖਾ ਦਿੰਦਾ ਫਿਰ ਵੀ ਘੁੰਮ ਕੇ। ਲਓ ਜੀ, ਸੋ ਆਪਾਂ ਹੁਣ ਆ ਇੱਥੋਂ ਬਾਹਰ ਐਗਜ਼ਿਟ ਕਰਦੇ ਹਾਂ। ਅੱਛਾ, ਪਾਕਿਸਤਾਨ ਬਣਨ ਤੋਂ ਬਾਅਦ ਇਹ Gurdwara ਸਾਹਿਬ ਨੂੰ ਜਿਹੜੀ ਜਗ੍ਹਾ ਵਾ ਉਹ ਸਕੂਲ ਨੂੰ ਅਲਾਟ ਹੋ ਗਈ ਸੀ Gurdwara ਸਾਹਿਬ ਦੀ। ਸੋ ਜਿਹੜੀਆਂ ਸੇਮ ਬਿਲਡਿੰਗ ਆ ਇਹ ਉਦੋਂ ਦੀ ਆ, ਮਤਲਬ ਉੱਨੀ ਸੌ ਇਕਤਾਲੀ ਤੋਂ ਬਿਲਡਿੰਗ ਬਣੀ ਆ। ਉਸ ਤੋਂ ਬਾਅਦ ਜਿਹੜੀਆਂ ਕੁਛ ਡਿਵੈਲਪਮੈਂਟਸ ਹੋਈ ਆ ਜਾਂ ਕੁਝ ਚੀਜ਼ਾਂ ਜਿਹੜੀਆਂ ਵਾ ਉਹ ਬਾਅਦ ਚ ਬਣੀਆਂ ਸੀ। ਸੋ ਆਹ ਦੇਖ ਸਕਦੇ ਹੋ ਮਾਸ਼ਾਅੱਲਾ ਸੇਮ ਬਿਲਡਿੰਗ, ਇੱਥੋਂ ਐਂਟਰੀ ਆ, ਇੱਕ ਦਰਵਾਜ਼ਾ ਆ ਵਾ, ਇੱਕ ਜਿਹੜਾ ਮੈਂ ਜਿੱਥੋਂ ਮੈਂ ਐਂਟਰ ਹੋਇਆ ਇੱਕ ਉਹ ਆ। ਅੱਲਾਹੁ ਅਕਬਰ ਉੱਪਰ ਲਿਖਿਆ ਮਾਸ਼ਾਅੱਲਾ। ਸੋ ਅੰਦਰ ਐਂਟਰ ਹੁੰਦੇ ਹੀ ਲਓ ਜੀ ਇੱਥੋਂ ਸੇਮ, ਕਿਉਂਕਿ ਅੱਗੇ ਸਾਹਮਣੇ Gurdwara ਇਸ ਦਰਵਾਜ਼ੇ ਤੋਂ, ਤਾਂ ਦੂਸਰੇ ਦਰਵਾਜ਼ੇ ਤੋਂ ਸਾਹਮਣੇ ਜਿਹੜਾ ਵਾ ਉਹ ਜਿਹੜਾ ਅੰਮ੍ਰਿਤਸਰ Gurdwara ਵਾ ਉੱਥੇ ਵੀ ਹੈਗਾ ਵਾ। ਲਓ ਜੀ, ਆਪਾਂ ਚੜ੍ਹ ਰਹੇ ਹਾਂ ਸੀੜੀਆਂ ਉੱਪਰ, ਪੌੜੀਆਂ ਤੇ ਚੜ੍ਹ ਕੇ ਸੇਮ ਉੱਤੋਂ ਤੁਹਾਨੂੰ ਵਿਊ ਕਰਵਾਉਣਾ ਇਹਦਾ ਮੈਂ।
ਇਹ ਵਾਲਾ ਜਿਹੜਾ ਪੱਥਰ ਆ ਨਾ ਜੀ, ਇਹ ਆਪਣੇ ਦੌਰ ਅੱਜ ਕੱਲ੍ਹ ਦਾ ਨਹੀਂ ਜੀ, ਇਹ ਦੋ ਸੌ
ਇਹ ਪੱਥਰ ਜਿਹੜਾ ਵਾ ਇਹ ਹੁਣ ਦਾ ਨਹੀਂ ਹੈਗਾ, ਇਹ ਕਦੋਂ ਦਾ ਸਰ ਦੱਸਿਓ ਜ਼ਰਾ? ਦੋ ਸੌ ਸਾਲ ਪੁਰਾਣਾ। ਇਹ ਪੌੜੀਆਂ ਉਦੋਂ ਦੀਆਂ ਹੀ ਆ? ਅੱਛਾ, ਇਹ ਪੌੜੀਆਂ ਜਿਹੜੀਆਂ ਵਾ ਕਹਿੰਦੇ ਦੋ ਸੌ ਸਾਲ ਪੁਰਾਣੀਆਂ ਵਾ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਕੰਮ ਕਰ ਰਹੇ ਹੋ ਭਾਜੀ?
ਇਹਨਾਂ ਦੀਆਂ ਨਸਲਾਂ ਹੀ ਨਾਨਾ ਜੀ।
ਅਸੀਂ ਤਕਰੀਬਨ ਅਠਾਰਾਂ ਸੌ ਨੌ ਤੋਂ ਮੇਰੇ ਨਾਨਾ ਜੀ ਇੱਥੇ ਸੀ।
ਅੱਛਾ।
ਇੱਕ ਰੁਪਇਆ ਤਨਖਾਹ ਲੈਂਦੇ ਸੀ।
ਅੱਛਾ।
ਜਦੋਂ ਪਾਕਿਸਤਾਨ ਦੀ ਪਾਰਟੀਸ਼ਨ ਹੋਈ, ਉਸ ਤੋਂ ਬਾਅਦ ਫਿਰ ਡੀ ਸੀ ਹਾਈ ਸਕੂਲ ਬਣਿਆ।
ਹਾਂ ਹਾਂ
ਮੇਰੀ ਨਾਨੀ ਦੀ ਤਨਖਾਹ ਸੀ ਦੋ ਰੁਪਏ ਹੋਸਟਲ ਦੀ।
ਅੱਛਾ।
ਯਾਨੀ ਕਿ ਪਾਕਿਸਤਾਨ ਬਣਨ ਤੋਂ ਪਹਿਲੇ ਕਾਇਦੇ ਆਜ਼ਮ ਦੀ ਵੀ ਇੱਕ ਰੁਪਇਆ ਤਨਖਾਹ ਨਹੀਂ ਹੋਏਗੀ।
ਅੱਛਾ।
ਯਾਨੀ ਕਿ ਨਾਨਾ ਜੀ ਦੀ ਸੀ। ਹੂੰ ਉਹ 'ਚ ਵੀ ਦੱਸਦੇ ਸੀ ਵੀ ਪੈਸੇ ਸਾਨੂੰ ਇੱਕ ਰੁਪਇਆ 'ਚੋਂ ਬਚ ਜਾਂਦੇ ਸੀ।
ਹੂੰ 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 ਅੱਛਾ।
ਹਾਂਜੀ, ਕੋਈ ਨਾ ਕੋਈ ਮਹੀਨਾ ਖਰਚ ਕੇ ਵੀ ਨਾ ਜੀ ਸਾਨੂੰ ਬਚਤ ਸੀ, ਪੈਸੇ ਬਚਦੇ ਸੀ।
ਅੱਛਾ, ਤੇ ਇਹ ਤੁਸੀਂ ਇਹਦੀ ਦੇਖਭਾਲ ਸਕੂਲ ਦੀ ਕਰਦੇ ਹੋ ਕਿ ਨਾਲ Gurdwara ਸਾਹਿਬ ਦੀ ਵੀ ਕਰਦੇ ਹੋ?
Gurdwara ਸਾਹਿਬ ਦੀ ਸਭ ਤੋਂ ਪਹਿਲੇ Gurdwara ਸਾਹਿਬ ਦੀ ਕਰੀ ਸੀ, ਸਕੂਲ ਦੀ ਬਾਅਦ ਚ ਕਰਦੇ ਹਾਂ ਅਸੀਂ, ਕਿਉਂਕਿ ਅਸੀਂ ਸਾਡੀ ਰਸਮ ਚੱਲਦੀ ਆ ਰਹੀ ਹੈ ਤੇ ਅਸੀਂ ਕਰਦੇ ਰਹਿਣਾ।
ਹਾਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮਤਲਬ ਤੁਸੀਂ ਜੱਦੀ ਪੁਸ਼ਤੀ ਇਹਦੇ ਕਹਿ ਸਕਦੇ ਹੋ, ਹੈ ਨਾ?
ਜੱਦੀ ਪੁਸ਼ਤੀ, ਜੱਦੀ ਪੁਸ਼ਤੀ।
ਰਖਵਾਲੇ ਆ ਜੀ ਹੁਣ।
ਰਖਵਾਲੇ ਆ ਜੀ, ਮਤਲਬ ਉਹਦੀ ਸਾਫ਼ ਸਫਾਈ ਇਹ ਉਹ ਹਰ ਚੀਜ਼।
ਹਰ ਚੀਜ਼ ਅਸੀਂ ਕਰਨੀ ਹੁੰਦੀ।
ਠੀਕ ਆ, ਠੀਕ ਆ,
ਗੌਰਮੈਂਟ ਪਾਕਿਸਤਾਨ ਦੇ ਬਾਅਦ 'ਚ ਕਰਨੀ ਹੁੰਦੀ, ਪਹਿਲੇ Baba Guru Nanak ਦੀ ਕਰਨੀ ਹੁੰਦੀ ਅਸੀਂ ਸਭ ਤੋਂ ਪਹਿਲੇ।
ਕਿਆ ਬਾਤ ਆ ਜੀ, ਕਿਆ ਬਾਤ ਆ। ਸੋ ਤੁਸੀਂ ਦੇਖ ਸਕਦੇ ਹੋ, ਬਾ- ਭਾਈ ਦੀਆਂ ਗੱਲਾਂ ਸੁਣੀਆਂ ਤੁਸੀਂ। ਸੋ Gurdwara ਸਾਹਿਬ ਮੈਂ ਤੁਹਾਨੂੰ ਉੱਪਰੋਂ ਵੀ ਵਿਜ਼ਿਟ ਕਰਾ ਦਿੰਦਾ ਜ਼ਰਾ। ਲਓ ਜੀ, ਆਹ ਚੈੱਕ ਕਰ ਸਕਦੇ ਹੋ। ਅ, ਲਓ ਜੀ, ਆਪ ਮੇਰੇ ਪਿੱਛੇ Gurdwara ਸਾਹਿਬ, ਮੈਂ ਅੰਦਰ ਐਂਟਰ ਹੋਣ ਲੱਗਾ ਵਾਂ। ਜਿਹੜੀ ਜਗ੍ਹਾ ਤੇ ਮੈਂ ਐਂਟਰ ਹੋ ਰਿਹਾ ਵਾਂ, ਇਹ ਉਹ ਜਗ੍ਹਾ ਵਾ ਜਿੱਥੇ ਮਹਾਰਾਜਾ ਕਮਾਲੀਆ ਅ, ਸਨ ਸੰਗਤ ਸਿੰਘ ਜੀ, ਹੈ ਨਾ? ਹਾਂ, ਸੰਗਤ ਸਿੰਘ, ਅ, ਸੰਗਤ ਸਿੰਘ ਜੀ ਮਹਾਰਾਜਾ ਕਮਾਲੀਆ ਦੇ ਮਹਾਰਾਜਾ ਸੀ, ਉਹ ਬਹਿੰਦੇ ਸੀ। ਇਹ ਮੈਨੂੰ ਲੱਗਦਾ ਕਚਹਿਰੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਆਹ ਜਿਹੜੇ ਅ, ਬਣੇ ਹੋਏ ਆ ਜਗ੍ਹਾ, ਠੀਕ ਆ, ਇਹ ਆਪਾਂ ਜਿਵੇਂ ਕੋਰਟ ਦੇ ਵਿੱਚ ਲੱਗਿਆ ਹੁੰਦਾ ਕਟਹਿਰਾ, ਉਹ ਵੀ ਕਹਿ ਸਕਦੇ ਹਾਂ, ਜਾਂ ਕਟਹਿਰੇ ਥੱਲੇ ਹੋਣਗੇ ਤੇ ਜਾਂ ਜਿਹੜੀ ਉੱਪਰ ਜਗ੍ਹਾ ਬਣੀ ਹੋਈ ਆ, ਇੱਥੇ ਮਹਾਰਾਜਾ ਜਾਂ ਉਹਨਾਂ ਦੇ ਵਜ਼ੀਰ ਬਹਿੰਦੇ ਹੋਣਗੇ। ਸੋ ਆਹ ਜਿਹੜੀ ਜਗ੍ਹਾ ਤੇ, ਸੋ ਇਸ ਟਾਈਮ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਮਹਾਰਾਜਾ ਬਹਿੰਦਾ ਸੀ, ਬਾਕੀ ਰਾਇਆ ਐਂਡ ਜਿਹੜੇ ਬੰਦੇ ਫੈਸਲੇ ਕਰਾਉਣ ਵਾਲੇ ਹੁੰਦੇ ਸੀ ਉਹ ਆਉਂਦੇ ਹੁੰਦੇ ਸੀ। ਸੋ ਆਹ ਸਾਰੀ ਜਗ੍ਹਾ ਉਹ ਇਸ ਟਾਈਮ ਤਾਂ ਹਾਂ, ਹੁਣ ਤਾਂ ਇੱਥੇ ਇਮਤਿਹਾਨ ਹੁੰਦੇ ਆ, ਮਤਲਬ ਐਗਜ਼ਾਮ ਹੁੰਦੇ ਬੱਚਿਆਂ ਦੇ, ਪੇਪਰ ਪੂਪਰ, ਤਾਂ ਇਹ ਹੁਣ ਇਸ ਵਾਸਤੇ ਯੂਜ਼ ਹੋ ਰਿਹਾ ਸਕੂਲ ਵਾਸਤੇ, ਲੇਕਿਨ ਪਹਿਲਾਂ ਇਹ ਇਸ ਚੀਜ਼ ਵਾਸਤੇ ਯੂਜ਼ ਹੁੰਦਾ ਸੀ ਕਿ ਇਹ ਇੱਥੇ ਕਚਹਿਰੀ ਸੀ ਇੱਕ ਹਿਸਾਬ ਦੀ, ਇਹ ਆਪਾਂ ਕਹਿ ਸਕਦੇ ਹਾਂ।
ਫਿਲਹਾਲ ਇੱਥੇ ਇਮਤਿਹਾਨ ਹੁੰਦੇ ਆ।
ਤਾਂ ਮਜ਼ੇ ਦੀ ਚੀਜ਼ ਇਹ ਹੈ ਕਿ ਹਲੇ ਤੱਕ ਹਲੇ ਤੱਕ ਵੀ ਉਹ ਚੀਜ਼ ਡਿੱਗੀ ਨਹੀਂ, ਉਹ ਵੈਲ ਮੇਨਟੇਨ ਆ, ਲਾਈਕ ਵੈਲ ਤੁਸੀਂ ਕਹਿ ਸਕਦੇ ਹੋ ਕਿ ਡਿਸਿਪਲਨ, ਉਹ ਮਤਲਬ ਕਿਆ ਬਾਤ ਆ ਕਿ ਐਡੀ ਪੁਰਾਣੀ ਚੀਜ਼ ਬਣੀ ਹੋਈ ਹਲੇ ਤੱਕ ਵੀ ਖੜੀ ਆ। ਉਹ ਕਹਿੰਦੇ ਨੇ ਹੁੰਦੇ ਕਿ ਚਾਈਨਾ ਦੀਆਂ ਜਿਹੜੀਆਂ ਸ਼ੈਵਾਂ ਵਾ ਉਹ ਛੇਤੀ ਡਿੱਗ ਟੁੱਟ ਜਾਂਦੀਆਂ ਵਾ, ਤਾਂ ਪੁਰਾਣੀਆਂ ਬਣੀਆਂ ਹੋਈਆਂ ਹਲੇ ਵੀ ਕਾਇਮ ਆ। ਸੋ ਕਿਆ ਬਾਤ ਆ। ਤਾਂ ਆਪਾਂ ਅੱਗੇ ਵਧਦੇ ਹਾਂ। ਅੱਛਾ, ਇਸ ਟਾਈਮ ਖੜੇ ਹਾਂ ਅਸੀਂ ਹੁਣ Gurdwara ਸਾਹਿਬ ਦੀ ਛੱਤ ਤੇ, ਤੇ ਭਾਜੀ ਦੱਸ ਰਹੇ ਆ ਕਿ ਆ ਜਿਹੜਾ ਬਾਈ ਏਕੜ, ਬਾਈ ਕਿੱਲੇ ਹੈ ਨਾ ਜੀ?
ਬਾਈ ਏਕੜ
ਬਾਈ ਕਿੱਲੇ ਜੀ Gurdwara.
ਹਾਂ, ਬਾਈ ਕਿੱਲੇ। ਸੋ ਬਾਈ ਕਿੱਲੇ ਜਿਹੜੇ ਇਹਦੇ Gurdwara ਸਾਹਿਬ ਦੇ ਆਸੇ-ਪਾਸੇ ਪੈਲੀ ਆ, ਉਹ ਸਾਰੀ Gurdwara ਸਾਹਿਬ ਦੇ ਅੰਡਰ ਆ ਹਲੇ ਵੀ ਨਾਮ ਆ।
ਤਿੰਨ ਤਿੰਨ ਲੱਖ, ਦੋ ਦੋ ਲੱਖ ਚੜਿਆ ਪਿਆ।
ਹਾਂ, ਐਵੇਂ ਹੀ ਹੈ।
ਕਿਆ ਬਾਤ ਆ ਜੀ। ਆ ਸਾਰੀ ਜਿਹੜੀ ਪੈਲੀ ਆ ਇਹ Gurdwara ਸਾਹਿਬ ਦੀ ਆ, ਸਕੂਲ ਵੀ Gurdwara ਸਾਹਿਬ ਦਾ ਹੀ ਆ।
ਨੂੰ ਜਾਂਦਾ ਸਾਰਾ ਮਹਿਕਮਾ ਕਾ।
ਇਸ ਟਾਈਮ ਆਪਾਂ ਪਹੁੰਚ ਆਏ ਆ ਸਭ ਤੋਂ ਉਤਲੀ ਛੱਤ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਆਹ ਐਂਟਰੈਂਸ ਆ, ਮੈਂ ਮੈਂਸ਼ਨ ਨਾਲ ਕਰ ਦੇਣਾ, ਐਂਟਰੈਂਸ ਵੀ ਦਿਖਾ ਦੇਣਾ ਤੁਹਾਨੂੰ। ਤੇ ਆ ਜੀ ਉਹ ਜਿਹਦੇ ਉੱਤੇ ਅੱਲਾਹੁ ਅਕਬਰ ਲਿਖਿਆ ਉਹ ਜਗ੍ਹਾ। ਸੋ ਇੱਥੋਂ Gurdwara ਸਾਹਿਬ ਤੁਸੀਂ ਸਹੀ ਤਰ੍ਹਾਂ ਵਿਊ ਕਰ ਸਕਦੇ ਹੋ ਕਿ ਉਹਦੀ Gurdwara ਸਾਹਿਬ ਦੀ ਸਹੀ ਜਿਹੜਾ ਸ਼ਕਲ ਆ ਜਾਂ ਸਹੀ ਸਟਰਕਚਰ ਆ, ਤੁਸੀਂ ਉਹ ਦੇਖ ਸਕਦੇ ਹੋ। ਤਾਂ ਇੱਥੇ ਤੁਹਾਨੂੰ ਇੱਕ ਹੋਰ ਮਜ਼ੇ ਦੀ ਚੀਜ਼ ਦਿਖਾਉਣਾ ਵਾਂ ਜਿਹੜੀ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਆ। ਇੱਕ ਪਾਸੇ ਮਤਲਬ ਗੁਰਦੁਆਰੇ ਦੇ ਆਹਮਣੇ ਸਾਹਮਣੇ, ਸੋ ਆ ਜੀ ਰੱਬ ਸੋਹਣੇ ਦਾ ਨਾਂ ਲਿਖਿਆ, ਅੱਲਾਹੁ ਅਕਬਰ ਲਿਖਿਆ ਹੋਇਆ, ਠੀਕ ਆ, ਤੇ ਇੱਥੇ Gurdwara ਸਾਹਿਬ, ਮਤਲਬ ਕਿ ਕਿਆ ਬਾਤ ਆ, ਸਾਹਮਣੇ ਰੱਬ ਦਾ ਨਾਂ ਤੇ ਇੱਧਰ ਵੀ ਹੈ। ਸੋ ਇੱਧਰ ਉਹ ਜਗ੍ਹਾ, ਉਹ ਸਥਾਨ ਤੇ ਉੱਧਰ ਰੱਬ ਦਾ ਨਾਂ, ਆਹਮਣੇ ਸਾਹਮਣੇ ਹਰ ਸ਼ੈ। ਸੋ ਇਹ ਇੱਕ ਫੀਲਿੰਗ, ਇੱਕ ਬਹੁਤ ਸੋਹਣੀ ਚੀਜ਼। ਸੋ ਮਤਲਬ ਵੈਲ ਮੇਨਟੇਨ, ਮੈਂ ਬਾਰ-ਬਾਰ ਇਹ ਚੀਜ਼ ਤਾਂ ਬੋਲਦਾ ਪਿਆ ਕਿ ਉਹ ਚੀਜ਼ ਹਲੇ ਤਾਈਂ ਇੰਨੀ ਮੇਨਟੇਨ ਆ, ਇੰਨੇ ਸੌ ਸਾਲ ਪੁਰਾਣੀ ਆ, ਸੌ ਡੇਢ ਸੌ ਸਾਲ ਪੁਰਾਣੀ ਆ, ਤਾਂ ਹਲੇ ਵੀ ਉੱਦਾਂ ਹੀ ਕਾਇਮ ਆ, ਠੀਕ ਆ, ਤਾਂ ਆਪਣੀ ਉਸੇ ਸ- ਅਸਲ ਹਾਲਤ ਦੇ ਵਿੱਚ। ਸੋ ਬਹੁਤ ਅ, ਵਧੀਆ ਚੀਜ਼ ਲੱਗੀ ਆ। ਅੱਛਾ, ਤੁਹਾਨੂੰ ਸਾਹਮਣੇ ਇੱਕ ਸੜਕ ਨਜ਼ਰ ਆ ਰਹੀ ਹੋਣੀ, ਬੈਸ ਕੱਚੀ ਸੜਕ ਛੋਟੀ ਜਿਹੀ ਨਜ਼ਰ ਆ ਰਹੀ ਆ। ਸੋ ਅ, ਭਾਈਜਾਨ ਦੱਸਦੇ ਆ, ਭਾਈਜਾਨ ਜ਼ਰਾ ਪਲੀਜ਼ ਦੱਸਿਓ।
ਇਹ ਬੀਸ ਲੈਣ ਇੱਕ ਕਿੱਲੇ ਦੀ ਆ, ਯਾਨੀ ਕਿ ਹੌਲੀ ਹੌਲੀ ਜ਼ਿਮੀਂਦਾਰ ਨੇ ਕੱਟ ਵੱਢ ਕੇ ਥੋੜ੍ਹੀ ਜਿਹੀ ਕਰ ਦਿੱਤੀ।
ਹੂੰ ਹੂੰ
ਇਹ ਦਿੱਲੀ ਸ਼ਹਿਰ ਤੋਂ ਚੱਲਦੀ ਆ ਤੇ ਸ਼ਾਹ ਸ਼ਮਸ ਤਬਰੇਜ਼ ਜਾ ਕੇ ਖਤਮ ਹੁੰਦੀ।
ਉਧਰੋਂ ਦਿੱਲੀ, ਉਧਰੋਂ ਵਹਾਓ ਜੀ, ਉਹ ਦਿੱਲੀ ਆਉਂਦੀ।
ਉਧਰੋਂ ਜੀ ਇੱਥੋਂ ਮਤਲਬ ਇਹ ਚੱਲਦੀ, ਦਿੱਲੀਓਂ ਚੱਲਦੀ ਆ।
ਹਾਂਜੀ ਹਾਂਜੀ, ਦਿੱਲੀਓਂ ਚੱਲਦੀ ਆ ਤੇ ਸ਼ਾਹ ਸ਼ਮਸ ਤਬਰੇਜ਼ ਜਾ ਕੇ ਖਤਮ ਹੁੰਦੀ ਹੈ।
ਇੱਧਰ ਨੂੰ ਮੁੱਕਦਾ
ਕਿਆ ਬਾਤ ਆ। ਆਹ ਜਿਹੜੀ ਸਾਹਮਣੇ ਲੰਘਦੀ ਆ ਗੁਰਦੁਆਰਾ ਸਾਹਿਬ ਦੇ ਨਾਲ ਦੀ ਹੈ।
ਹਾਂਜੀ, ਸਾਰੀ ਜਾਰੀ ਲੰਘਦੀ ਹੈ। ਹਾਂਜੀ, ਇਹ ਪਹਿਲਾ ਮੇਨ ਗੇਟ ਇਹ ਆ, ਦੂਸਰਾ ਮੇਨ ਗੇਟ ਉੱਥੇ ਤੋਂ ਬੰਦ ਕੀਤਾ ਵਕਤੀ ਤੌਰ ਤੇ।
ਹਾਂ, ਅੱਛਾ, ਵਕਤੀ ਤੌਰ ਤੇ ਬੰਦ ਕੀਤਾ ਹੋਇਆ ਤੇ ਇਹਦੇ ਵਿੱਚੋਂ ਦੀ ਸੜਕ ਲੰਘਦੀ ਸੀ ਸਿੱਧੀ।
ਸ਼ਾਹ ਸ਼ਮਸ ਤਬਰੇਜ਼ ਜਾ।
ਕਿਆ ਬਾਤ ਆ ਜੀ। ਲਓ ਜੀ, ਨੀਚੇ ਆ ਗਏ ਆਪਾਂ। ਲਓ ਜੀ, ਥੱਲੇ ਆ ਗਏ ਆਪਾਂ। ਤਾਂ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਾ ਇੱਕ ਹੋਰ ਚੀਜ਼ ਮਜ਼ੇ ਦੀ। ਉਹ ਆਹ ਚੀਜ਼ ਹੈ ਕਿ ਆਹ ਥੱਲੋਂ ਚੈੱਕ ਕਰੋ ਜ਼ਰਾ, ਇਹ ਮਿੱਟੀ ਆ ਸਾਰੀ, ਮਤਲਬ ਗੁਰਦੁਆਰਾ ਸਾਹਿਬ ਪਹਿਲੇ ਮਿੱਟੀ ਦਾ ਬਣਿਆ ਹੋਇਆ।
ਇੱਧਰ ਲਿਆਓ ਜੀ। ਹਾਂ, ਇਹ ਪੁਰਾਣੀ ਮਿੱਟੀ ਦਾ, ਕੱਚੀ ਦਾ ਤੇ ਹਲੇ ਕੈਮੋ ਦੈਮ ਹੈ, ਪਾਣੀ ਪੂਣੀ ਵਿੱਚ ਨਹੀਂ ਇਹਦੇ ਪੈਂਦਾ, ਡਿੱਗਦਾ ਨਹੀਂ ਥੱਲੇ।
ਹੂੰ ਹੂੰ
ਤੁਸੀਂ ਵੇਖੋਗੇ ਕੋਈ ਦੋ ਸੌ ਸਾਲ ਪੁਰਾਣੀ ਛੱਤ ਹੈ, ਛੱਤ ਚੋਂਦੀ ਨਹੀਂ ਹੈ। ਤੇ ਐਜ਼ ਕੰਪੇਅਰ ਕੋਈ ਪੁਰਾਣੀਆਂ ਛੱਤਾਂ ਆਪਣੀਆਂ ਵੇਖ ਲਓ, ਅੱਜ ਕੱਲ੍ਹ ਦੀਆਂ ਬਣੀਆਂ ਕੋਈ ਦਸ ਸਾਲ ਨਹੀਂ ਕੱਢਦੀਆਂ। ਇਹ ਕੋਈ ਦੋ ਸੌ ਸਾਲ ਤੋਂ ਬਣੀ ਹੈ, ਕੱਚੀ ਮਿੱਟੀ ਦੀ ਹੈ ਤੇ ਸਟਿਲ ਜਿਹੜੀ ਖੜੋਤੀ ਹੈ।
ਕੱਚੀ ਮਿੱਟੀ ਆ ਤੇ ਉੱਤੇ ਉਹਨਾਂ ਨੇ ਉਸ ਤੋਂ ਬਾਅਦ ਮਤਲਬ ਵਧੀਆ ਤਰੀਕੇ ਦੇ ਨਾਲ ਉੱਤੇ ਟੈਲ ਟੂਲ ਲਾਈ ਆ, ਲੇਕਿਨ ਫਿਰ ਵੀ ਹਲੇ ਤਾਈਂ ਉਹ ਕੈਮੋ ਕੈਮ ਆ। ਕਿਆ ਬਾਤ ਆ। ਲਓ ਜੀ, ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਤੇ ਇਸ ਟਾਈਮ ਮੈਂ ਫਿਰ ਉੱਥੇ ਹੀ ਪਹੁੰਚਿਆ ਹੋਇਆ ਜਿੱਥੇ ਤਲਾਬ ਬਣਿਆ ਹੋਇਆ ਵਾ ਪਾਣੀ ਵਾਲਾ, ਜਿੱਥੇ ਪਾਣੀ ਵਾਲੀ ਜਗ੍ਹਾ ਵਾ, ਆਪਾਂ ਉਸ ਜਗ੍ਹਾ ਤੇ ਪਹੁੰਚੇ ਹਾਂ। ਤੇ ਇੱਥੇ ਮੈਂ ਜਾਂਦੇ ਹੋਏ ਨਾ ਇੱਕ ਚੀਜ਼ ਦੇਖੀ ਸੀ, ਮੈਂ ਤੁਹਾਨੂੰ ਜਰਾ ਮੈਂ ਦਿਖਾ ਦੇਵਾਂ। ਆਹ ਲਿਖਿਆ ਹੋਇਆ, ਮੈਨੂੰ ਲੱਗਾ ਸੀ ਵੀ ਉੱਦਾਂ ਫੱਟੀਆਂ ਲੱਗੀਆਂ ਵਾ, ਪਰ ਇਹਦੇ ਉੱਤੇ ਲਿਖਿਆ ਹੋਇਆ ਵਾ। ਸੋ ਮੈਂ ਅੱਗੇ ਪੁੱਛ ਰਿਹਾ ਸੀ ਉਹਨਾਂ ਨੂੰ, ਤਾਂ ਇਹ ਤੁਸੀਂ ਦੇਖ ਸਕਦੇ ਹੋ ਉਹ ਤੱਕ, ਸੋ ਅਗਲੇ ਪਾਸੇ ਵੀ ਆ। ਇਹ ਉਹ ਲੋਕਾਂ ਦੇ ਨਾਮ ਲਿਖੇ ਹੋਏ ਆ ਜਿਨ੍ਹਾਂ ਨੇ ਇਸ ਗੁਰਦੁਆਰਾ ਸਾਹਿਬ ਲਈ ਜਾਂ ਇਸ ਜਗ੍ਹਾ ਲਈ ਜਾਂ ਮਹਾਰਾਜਾ ਦੇ ਜਿਹੜੇ ਲੋਕ ਸੀ ਜਿਨ੍ਹਾਂ ਨੇ ਸੇਵਾ ਕੀਤੀ ਆ, ਇਹ ਉਹ ਲੋਕ ਆ, ਦੇਖ ਸਕਦੇ ਹੋ ਜੀ। ਆਹ ਹੁਣ ਨਾਂ ਨਹੀਂ ਪੜਿਆ ਜਾਣਾ ਆਪਣੇ ਕੋਲ ਵੀ ਕੀ ਲਿਖਿਆ ਵਾ, ਕਿਉਂਕਿ ਕਾਫੀ ਜ਼ਿਆਦਾ ਮਿਟ ਚੁੱਕਿਆ ਨਾਮ। ਸੋ ਬੜੀ ਗੱਲ ਆ ਕਿ ਇੱਕ ਆਨਰ ਲਈ, ਇੱਕ ਇੱਜ਼ਤ ਦੇਣ ਵਾਸਤੇ ਉਹ ਚੀਜ਼ ਹਲੇ ਤੱਕ ਕਾਇਮੋ ਦਾਇਮ ਆ, ਉੱਦਾਂ ਹੀ ਉਹਨਾਂ ਨੇ ਨਾਮ ਲਿਖੇ ਹੋਏ ਆ, ਮੈਂਸ਼ਨ ਕੀਤੀ ਆ ਕਿ ਆਹ ਬੰਦੇ ਸੇਵਾਦਾਰ ਸੀ, ਇਹਨਾਂ ਨੇ ਫਲਾਂ ਚੀਜ਼ ਜਾਂ ਫਲਾਂ ਕੰਮ ਕੀਤਾ ਸੀ ਇਸ ਗੁਰਦੁਆਰਾ ਸਾਹਿਬ ਲਈ, ਇਸ ਸਕੂਲ ਲਈ, ਇਸ ਜਗ੍ਹਾ ਲਈ। ਸੋ ਹੁਣ ਮੈਂ ਬਾਹਰ ਨਿਕਲਦਾ ਵਾਂ, ਬਾਹਰ ਨਿਕਲ ਕੇ ਤੁਹਾਨੂੰ ਮੈਂ ਇਹਦਾ ਫਰੰਟ ਦਿਖਾਉਣਾ ਵਾਂ ਕਿ ਉਹ ਕਿੰਨਾ ਸੋਹਣਾ ਬਣਿਆ ਹੋਇਆ ਵਾ। ਮਤਲਬ ਜਿਹੜਾ ਗੁਰਦੁਆਰਾ ਸਾਹਿਬ ਨੂੰ ਦਰਵਾਜ਼ਾ ਜਾਂਦਾ ਉਹ ਬਹੁਤ ਜ਼ਿਆਦਾ ਸੋਹਣਾ ਬਣਿਆ ਵਾ। ਲਓ ਜੀ, ਇਸ ਟਾਈਮ ਮੈਂ ਪਹੁੰਚ ਚੁੱਕਿਆ ਵਾਂ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਤੇ। ਆਹ ਜਿਹੜੀ ਮਤਲਬ ਤੁਹਾਨੂੰ ਹੁਣ ਵਿਖਾਉਣ ਲੱਗਾ, ਇਹ ਮੇਨ ਐਂਟਰੈਂਸ ਆ। ਲਓ ਜੀ ਦੇਖੋ, ਮਤਲਬ ਇਸ ਟਾਈਮ ਤਾਂ ਸਕੂਲ ਆ, ਪਰ ਮੇਨ ਐਂਟਰੈਂਸ ਉਹਦੀ ਕਿੰਨੀ ਸੋਹਣੀ ਬਣੀ ਹੋਈ ਆ। ਉਹ ਭਾਈਆਂ ਦੱਸਦੇ ਆ ਕਿ ਇਹਦੇ ਆ ਹੁਣ ਸਕੂਲ ਦਾ ਰੰਗ ਸਾਡੇ ਮਤਲਬ ਕਹਿ ਲਓ ਕਿ ਜ਼ਰੂਰੀ ਆ ਕਿ ਸਕੂਲ ਦਾ ਰੰਗ ਆਹੀ ਹੁੰਦਾ ਵਾ, ਲਾਲ ਰੰਗ ਦਾ, ਲੇਕਿਨ ਕਹਿੰਦੇ ਕਿ ਇਹਦੇ ਥੱਲੇ ਜਿਹੜਾ ਰੰਗ ਕੀਤਾ ਹੋਇਆ ਵਾ ਜਾਂ ਡਿਜ਼ਾਈਨ ਬਣੇ ਹੋਏ ਉਹ ਬਹੁਤ ਸੋਹਣੇ ਬਣੇ ਆ। ਤੁਸੀਂ ਦੇਖੋ ਜ਼ਰਾ, ਕਿਆ ਬਾਤ ਆ। ਮਤਲਬ ਇੰਨਾ ਸੋਹਣਾ ਬਣਿਆ ਹੋਇਆ ਵਾ ਨਾ ਕਿ ਬੰਦਾ ਕਹਿੰਦਾ ਵੀ ਕਿਆ ਬਾਤ ਆ, ਦੇਖ ਦੇਖ ਕੇ ਨਾ ਇੱਕ ਵਾਰੀ ਰੀਝ ਉਤਰਦੀ ਆ। ਹੈਂ, ਸੋ ਆਹ ਇੱਕ ਦਰਵਾਜ਼ਾ ਆ ਵਾ ਜਿਹੜਾ ਸਿੱਧਾ ਜਾਂਦਾ ਵਾ ਗੁਰਦੁਆਰਾ ਸਾਹਿਬ ਨੂੰ। ਦੂਸਰੇ ਦਰਵਾਜ਼ੇ ਤੋਂ ਮੈਂ ਤੁਹਾਨੂੰ ਜਾ ਕੇ ਵਿਖਾਇਆ, ਉਹ ਤਾਂ ਬਾਹਰੋਂ ਬਾਹਰ ਆ, ਠੀਕ ਆ, ਲੇਕਿਨ ਇਹ ਹੋਰ ਦਰਵਾਜ਼ਾ ਵਾ, ਦੋ ਤਿੰਨ ਦਰਵਾਜ਼ੇ ਲੱਗਦੇ ਆ ਜੀ ਇਹਨੂੰ, ਠੀਕ ਆ। ਸੋ ਆਹ ਥੋੜ੍ਹੀ ਹਿਸਟਰੀ ਲਿਖੀ ਆ, ਇਹ ਵੀ ਦੇਖ ਸਕਦੇ ਹੋ ਤੁਸੀਂ।
The, this foundation stone was laid. Sri Mans, uh, Mansant Sangat Singh Ji Maharaj of Kamalia village on ਅਠਾਰਾਂ ਦਸੰਬਰ ਉੱਨੀ ਸੌ ਇਕਤਾਲੀ। ਆਹ ਗੁਰ- ਗੁਰਮੁਖੀ ਦੇ ਵਿੱਚ ਲਿਖਿਆ, I think. ਹਾਂ, ਗੁਰਮੁਖੀ 'ਚ ਲਿਖਿਆ, ਚੈੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਮੈਂ ਉਮੀਦ ਕਰਦਾ ਤੁਹਾਨੂੰ ਵਾਹਵਾ ਜ਼ਿਆਦਾ ਵਧੀਆ ਲੱਗੀ ਹੋਊਗੀ, ਸੋਹਣੀ ਲੱਗੀ ਹੋਊਗੀ, ਕਿਉਂਕਿ ਇਦਾਂ ਦੀਆਂ ਜਗ੍ਹਾਵਾਂ, ਇਦਾਂ ਦੇ ਸਥਾਨ, ਇਦਾਂ ਦੀ ਪਲੇਸਿਸ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਹੁਣ ਸਾਡੇ ਪੰਜਾਬ ਦੇ ਵਿੱਚ, ਮਤਲਬ ਜਾਂ ਆਪਣੇ ਪੂਰੇ ਅ, ਇਹਨਾਂ ਥਾਵਾਂ ਦੇ ਉੱਤੇ, ਕਿਉਂਕਿ ਜਗ੍ਹਾ ਖਤਮ ਹੋ ਗਈਆਂ ਜਾਂ ਲੋਕ ਲੋਕਾਂ ਨੇ ਕੇਅਰ ਨਹੀਂ ਕੀਤੀ। ਸੋ ਇੱਕ ਵੱਡੀ ਐਗਜ਼ਾਮਪਲ ਆ ਕਿ ਇੱਕ ਚੀਜ਼ ਦੀ ਹਿਫਾਜ਼ਤ ਉੱਦਾਂ ਹੀ ਕੀਤੀ ਆ ਜਿੱਦਾਂ ਪਹਿਲਾਂ ਇਹ ਕਾਇਮ ਹੋਈ ਸੀ, ਉੱਦਾਂ ਹੀ ਅੱਜ ਕਾਇਮ ਆ। ਸੋ ਉਮੀਦ ਕਰਦਾ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਜੇ ਵਧੀਆ ਲੱਗੀ ਤਾਂ ਵਧੀਆ ਵਧੀਆ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਸੋ ਜਿਹੜੀਆਂ ਚੀਜ਼ਾਂ ਬਾਰੇ ਮੈਂ ਤੁਹਾਨੂੰ ਪੁੱਛਿਆ ਵਾ, ਉਹਦੇ ਬਾਰੇ ਵੀ ਲਾਜ਼ਮੀ ਕਮੈਂਟ ਕਰੋ ਤਾਂ ਕਿ ਮੈਨੂੰ ਉਸ ਚੀਜ਼ ਬਾਰੇ ਆਈਡੀਆ ਹੋ ਜਾਵੇ, ਤਾਂ ਕਿ ਗਾਂਹ ਨੂੰ ਆਪਾਂ ਕਿਤੇ ਦੇ ਥਾਂ ਤੇ ਜਾਈਏ ਤਾਂ ਉਹਨਾਂ ਬਾਰੇ ਪਤਾ ਹੋਵੇ। ਲੇਕਿਨ ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਮੈਂ ਇਸ ਚੀਜ਼ ਬਾਰੇ ਹੋਰ ਜ਼ਿਆਦਾ ਇਨਫੋਰਮੇਸ਼ਨ ਇਕੱਠੀ ਕਰਾਂ ਤਾਂ ਕਿ ਤੁਹਾਡੇ ਤਾਈਂ ਸੋਹਣੀਆਂ ਸੋਹਣੀਆਂ ਵੀਡੀਓਜ਼, ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ ਤੁਹਾਡੇ ਤਾਈਂ ਪਹੁੰਚ ਸਕਣ। ਸੋ ਬਾਕੀ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਊਗੀ। ਤਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੇ ਰੱਬ ਰਾਖਾ, ਅੱਲਾ ਹਾਫਿਜ਼।